ਮਨੀਸ਼ ਸਸੋਦੀਆ, ਮੈਂ ਛੇਤੀ ਗੱਲ ਨਿਬੇੜੂ। ਕੀ ਕਹਿੰਦਾ? ਕਹਿੰਦਾ ਸਾਮ ਦਾਮ ਦੰਡ ਭੇਦ, ਕੁਐਸਚਨ ਆਨਸਰ, ਲੜਾਈ ਝਗੜਾ। ਸਸੋਦੀਆ, ਇਹ ਗੱਲ ਲੰਡਨ ਦੀ ਧਰਤੀ ਕੈਕਸਟਨ ਹਾਲ ਦੇ ਟਿਊਡਰ ਰੂਮ 'ਚ ਸਰ ਮਾਈਕਲ ਫਰਾਂਸਿਸ ਅਡਵਾਇਰ ਨੇ ਕਹੀ ਸੀ। ਸਰਦਾਰ ਊਧਮ ਸਿੰਘ ਸੁਨਾਮ ਨੇ ਗੋਲਡ ਸਮਿਥ ਰਿਵਾਲਵਰ 15686 ਨੰਬਰ ਤੋਂ ਤਿੰਨ ਗੋਲੀਆਂ ਮਾਰੀਆਂ, ਨਲਕੇ ਦੇ ਫਿਲਟਰ ਵਰਗਾ ਕਰਕੇ ਸੁੱਟਤਾ। ਤੂੰ ਕਿਹੜੇ ਬਾਗ ਦੀ ਮੂਲੀ ਆ ਓਏ? ਇਹ ਪੰਜਾਬੀ ਕੰਧ ਤੇ ਉੱਗੇ ਪਿੱਪਲ ਵਰਗੇ ਨਹੀਂ, ਇਹਨਾਂ ਦੀਆਂ ਜੜ੍ਹਾਂ ਬੜੀਆਂ ਮਜ਼ਬੂਤ ਨੇ। ਸ਼੍ਰੋਮਣੀ ਅਕਾਲੀ ਦਲ ਦੀਆਂ ਜੜ੍ਹਾਂ ਬੜੀਆਂ ਮਜ਼ਬੂਤ ਨੇ। ਆ ਤੇਰੇ ਝਾੜੂ ਪੋਚੇ ਵਾਲੇ ਏਦਾਂ ਲੱਗਦਾ ਕਿ ਜਿੱਦਾਂ ਨਿੱਕੀ ਜਿਹੀ ਕਿਰਲੀ ਕ੍ਰੋਕੋਡਾਈਲ ਮਗਰਮੱਛ ਨੂੰ ਇਸ਼ਾਰੇ ਕਰਦੀ ਹੋਵੇ, ਤੇਰਾ ਬਣਨਾ ਕੁਛ ਨਹੀਂ ਮਿੱਤਰਾ। ਤੈਂ ਬੜਾ ਲੁੱਟ ਲਿਆ ਪੰਜਾਬ ਨੂੰ, ਕੁੱਟ ਲਿਆ ਪੰਜਾਬ ਨੂੰ। ਉਹ ਸਤਵੰਤੀਆਂ ਧੀਆਂ, ਉਹ ਭੈਣਾਂ ਪੰਜਾਬ ਦੀਆਂ ਜਿਹੜੀਆਂ ਪਤੀਵਰਤਾ ਨੇ, ਤੂੰ ਉਹਨਾਂ ਨੂੰ ਸਿਖਾਉਣਾ ਕਿ ਮੇਰੀ ਟੀਮ ਘਰ ਘਰ ਜਾਏਗੀ, ਕੇਵਲ ਜਾਊਗੀ ਫਿਰ ਮੁੜਦੀ ਨਹੀਂ, ਜਾਊਗੀ ਮੁੜਦੀ ਨਹੀਂ। ਆਓ, ਕਹਿਣੀ ਤੇ ਕਰਨੀ ਦੇ ਪੂਰੇ ਸਰਦਾਰ ਸੁਖਬੀਰ ਸਿੰਘ ਬਾਦਲ ਆ ਸਮੁੱਚੀ ਲੀਡਰਸ਼ਿਪ ਦੇ ਨਾਲ ਆਪਾਂ 27 ਦੇ ਵਿੱਚ ਮੁੱਖ ਮੰਤਰੀ ਬਣਾਉਣੇ, ਆਗਾਜ਼ ਹੋ ਚੁੱਕਿਆ। ਜਿਹੜੇ ਕਹਿੰਦੇ ਸੀ, ਮੈਂ ਗੋਲਡੀ ਵੀਰ ਨੂੰ, ਵਿਨਰਜੀਤ ਨੂੰ, ਸਮੁੱਚੀ ਟੀਮ ਨੂੰ ਵਧਾਈ ਦਿੰਦਾ ਕਿ ਜਿੰਨੀ ਸੰਗਤ ਪੰਡਾਲ 'ਚ ਬੈਠੀ ਆ, ਇੰਨੇ ਨਿੱਕੇ ਨਿੱਕੇ ਦਰਖਤਾਂ ਦੇ ਥੱਲੇ ਬੈਠੀ ਆ। ਕਈ ਇੰਨੇ ਕੁ ਤਾਂ ਵਾਸ਼ਰੂਮ ਕਰਦੇ ਹੀ ਫਿਰਦੇ ਨੇ, ਜਿੰਨੀਆਂ ਵਿਰੋਧੀਆਂ ਦੀ ਰੈਲੀ ਆ, ਓਨੇ ਕੁ ਪਰ ਵਰਕਰ ਤਾਂ ਇੱਧਰ ਫਿਰਦੇ ਨੇ, ਵਾਸ਼ਰੂਮ ਕਰਦੇ ਫਿਰਦੇ ਨੇ। ਆਓ ਸਾਡੇ ਸਾਰੇ ਜੈਕਾਰਾ ਦੇ ਦਾਂਗੇ ਜੀ। 2300 ਮੈਂਬਰ ਲੈ ਕੇ ਆਇਆ, 23 ਸਕਿੰਟ ਤਾਂ ਬਣਦੇ ਹੀ ਆ ਮੇਰੇ। ਸਰਦਾਰ ਜਗਦੇਵ ਸਿੰਘ ਜੀ ਵਿਦੇਸਾ ਸਰਕਲ ਮਹਿਲ ਕਲਾਂ, ਸਰਦਾਰ ਗੁਰਦੀਪ ਸਿੰਘ ਜੀ ਸਾਪਾ ਸਰਕਲ ਮਹਿਲ ਕਲਾਂ, ਸਰਦਾਰ ਧਾਲੀਵਾਲ ਸਾਹਿਬ ਚਿੱਤਰ ਸਿੰਘ ਸਰਕਲ ਗਹਿਲ, ਸਰਦਾਰ ਬਲਰਾਜ ਸਿੰਘ ਜੀ ਕਾਕਾ ਸਰਕਲ ਟੱਲੇਵਾਲ, ਸਰਦਾਰ ਸੁਖਵਿੰਦਰ ਸਿੰਘ ਜੀ ਸੁੱਖਾ ਮਹਿਲ ਕਲਾਂ, ਸਮੁੱਚੀ ਟੀਮ 2300 ਦਾ ਕਾਫਲਾ ਲੈ ਕੇ ਆਇਆ, ਸਾਹਮਣੇ ਖੜੇ ਨੇ ਬੀਲੇ ਵਾਲੇ। ਇੱਥੇ ਇੱਕ ਗੁਰਦੇਵ ਸਿੰਘ ਆ, ਪਿੰਡ ਬਾਦਸ਼ਾਹਪੁਰ ਤੋਂ 40ਵੀਂ ਬਰਸੀ ਤੇ ਸਾਈਕਲ ਤੇ ਆਇਆ। ਕਿੱਥੇ ਆ ਬਾਦਸ਼ਾਹਪੁਰ ਵਾਲਾ? ਹੈਗਾ ਜੇ, ਧੰਨਵਾਦ ਜਿੱਥੋਂ ਵੀ ਆਇਆ। ਆਓ ਖੜਾ ਚੀਮਾ ਸਾਹਿਬ, 40ਵੀਂ ਬਰਸੀ ਤੇ ਸਾਈਕਲ ਤੇ ਆਉਂਦਾ, ਇਹਨਾਂ ਦੀ ਕਦਰ ਹੋਣੀ ਚਾਹੀਦੀ ਆ। ਇੱਕ ਬੀਬੀ ਦੇ ਇੱਕ ਪੁੱਤ ਆ, ਸਵੇਰੇ ਰੁਮਾਲ ਬੰਨ੍ਹ ਕੇ media ਕਰਕੇ ਸਕੂਲ ਨੂੰ ਤੋਰ ਦੂ ਟਾਈਮ ਸਿਰ। ਇੱਕ ਦੇ ਭਾਈ ਪੰਜ ਸੱਤ ਪੁੱਤ ਨੇ, ਟਾਈਮ ਲੱਗ ਜਾਂਦਾ ਨਵਾਉਂਦੇ ਨਵੂੰਦੇ ਨੂੰ, ਲੇਟ ਹੋ ਗਏ, 2300 ਦਾ ਕਾਫਲਾ ਲੈ ਕੇ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।